ਵੀ ਜਿਵੇਂ ਦੋ ਦੇਸ਼ਾਂ ਦੇ ਵਿਚਾਲੇ ਵੀ ਇੱਕ ਇੱਕ ਬਾਰਡਰ ਹੁੰਦਾ ਹੈ ਨਾ, ਸੀਮਾ, ਵੀ ਇੱਥੋਂ ਵੀਜ਼ਾ ਲੈ ਕੇ ਸ਼ਾਇਦ ਵੀ ਜਿੰਨੇ ਮਰਜ਼ੀ ਜ਼ੁਲਮ ਕਰ ਲਓ, ਤਸ਼ੱਦਦਾਂ ਕਰ ਲਓ ਜੀ, ਵੀ ਸਾਡੇ ਪਿਆਰ ਨੂੰ, ਸਾਡੇ ਜਜ਼ਬੇ ਨੂੰ ਤੋੜ ਨਹੀਂ ਸਕਦੇ ਹੈਗੇ। 3 ਸਾਲ ਤਾਂ ਹੋ ਗਏ, ਵੀ ਕਿੰਨੀ ਦੇਰ ਚਾਹੀਦੀ ਹੈ ਗੱਲਬਾਤ ਕਰਨ ਨੂੰ? ਹੋਰ ਆਪਣੇ ਕਲਾਕਾਰ ਭੈਣ ਭਰਾ ਜਿਹੜੇ ਹੈਗੇ ਨੇ ਜੀ, ਵੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਸਕਣ, ਚੰਗੀ ਗੱਲ ਹੈ ਜੀ।
ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਅੱਜ ਕਿਸਾਨ 12ਵੇਂ ਦਿਨ ਵੀ ਲਗਾਤਾਰ ਇੱਥੇ ਪ੍ਰਦਰਸ਼ਨ ਕਰ ਰਹੇ ਨੇ ਤੇ ਇੱਥੇ ਵੀਰ Gavie Chahal ਹੁਣੀ ਪਹੁੰਚੇ ਨੇ। ਵੀਰੇ, ਲਗਾਤਾਰ ਅੱਜ 12ਵਾਂ ਦਿਨ ਆ, ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨ ਬੈਠੇ ਹੋਏ ਆ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵਾਹਿਗੁਰੂ ਕਰੇ ਜੀ ਜਿਹੜੇ ਆਪਣੇ ਹੱਕਾਂ ਮੰਗਾਂ ਦੇ ਲਈ ਇੱਥੇ ਕਿਸਾਨੀ ਭੈਣ ਭਰਾ, ਸਾਰੇ ਕਿਸਾਨ ਭੈਣ ਭਰਾ ਇੱਥੇ ਆਏ ਨੇ ਜੀ, ਵਾਹਿਗੁਰੂ ਜੀ ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਸੁੱਖੀ ਸਾਂਦੀ ਇੱਥੋਂ ਆਪਣੀਆਂ ਮੰਗਾਂ ਪੂਰੀਆਂ ਕਰਕੇ ਘਰਾਂ ਨੂੰ ਵਾਪਸ ਜਾਣ। ਪਰ ਜੀ ਮੈਂ ਜਦੋਂ ਇੱਥੇ ਆ ਕੇ ਦੇਖਿਆ ਨਾ, ਵਾਕਈ ਮਨ ਬਹੁਤ ਉਦਾਸ ਹੋਇਆ ਜੀ, ਵੀ ਜਿਵੇਂ ਦੋ ਦੇਸ਼ਾਂ ਦੇ ਵਿਚਾਲੇ ਵੀ ਇੱਕ ਇੱਕ ਬਾਰਡਰ ਹੁੰਦਾ ਹੈ ਨਾ, ਸੀਮਾ, ਵੀ ਇੱਥੋਂ ਵੀਜ਼ਾ ਲੈ ਕੇ ਸ਼ਾਇਦ ਆਪਣੇ ਦੇਸ਼ ਦੇ ਵਿੱਚ। ਸੋ ਇਹ ਕਿਤੇ ਨਾ ਕਿਤੇ ਜਿਵੇਂ ਹੁਣ ਪਿਛਲੇ ਅੰਦੋਲਨ ਦੇ ਵਿੱਚ ਵੀ ਹਰਿਆਣਾ ਤੇ ਪੰਜਾਬ ਜਿਵੇਂ ਮਿਲ ਕੇ ਉਹ ਤਾਂ ਬਹੁਤ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਲੋਕ ਇਕੱਠੇ ਹੋਏ ਸੀਗੇ, ਤਾਂ ਉਹੀ ਹੈ ਜੀ ਵੀ ਸ਼ਾਇਦ ਉਹਨਾਂ ਵੱਲੋਂ ਇਹੀ ਕੋਸ਼ਿਸ਼ ਹੈ ਵੀ ਏਕਾ ਤੋੜਿਆ ਜਾਵੇ।
ਜੀ ਵੀਰੇ, ਜਿਸ ਤਰੀਕੇ ਮਾਹੌਲ ਹੈ ਇਸ ਵਾਰ, ਹਰਿਆਣੇ ਦੇ ਕਿਸਾਨ ਵੀ ਬਹੁਤ ਪਹੁੰਚ ਰਹੇ ਨੇ ਇੱਥੇ ਨਾ, ਕਿ ਕਿਵੇਂ ਰਸਤਾ ਪਿੰਡਾਂ ਦੇ ਵਿੱਚੋਂ ਮਿਲਦਾ ਜਾਂ ਲਿੰਕ ਰੋਡ ਨੇ ਜਿਹੜੇ, ਉਹਨਾਂ ਦੇ ਥਰੂ ਇੱਥੇ ਤੱਕ ਪਹੁੰਚ ਰਿਹਾ। ਲੱਗਦਾ ਹੈ ਕਿ ਜਿਹੜਾ ਏਕਾ ਉਹ ਤਾਂ ਫਿਰ ਵੀ ਦੇਖਣ ਨੂੰ ਮਿਲ ਹੀ ਰਿਹਾ ਵਾ।
ਹਾਂਜੀ ਹਾਂਜੀ, ਉਹੀ ਦੇਖੋ ਸਾਡੀ ਕੌਮ ਦੀ ਖਾਸੀਅਤ ਹੀ ਇਹ ਹੈ ਜੀ ਵੀ ਜਿੰਨੇ ਮਰਜ਼ੀ ਜ਼ੁਲਮ ਕਰ ਲਓ, ਤਸ਼ੱਦਦਾਂ ਕਰ ਲਓ ਜੀ, ਵੀ ਸਾਡੇ ਪਿਆਰ ਨੂੰ, ਸਾਡੇ ਜਜ਼ਬੇ ਨੂੰ ਤੋੜ ਨਹੀਂ ਸਕਦੇ ਹੈਗੇ।
ਵੀਰੇ, ਤੁਸੀਂ ਇੱਥੇ ਦਾ ਮਾਹੌਲ ਦੇਖਿਆ ਹੋਣਾ ਪਹਿਲੇ ਦਿਨ ਤੋਂ ਲੈ ਕੇ ਨਾ, ਜਦੋਂ ਕਿਸਾਨ ਇੱਥੇ ਪਹੁੰਚੇ ਨੇ ਤੇ ਅੱਥਰੂ ਗੈਸ ਦੇ ਜਿਹੜੇ ਇੱਥੇ ਛੱਡੇ ਗਏ ਆ ਤੇ ਹੋਰ ਜਿਹੜਾ ਮਾਹੌਲ ਇੱਥੇ ਦੇਖਣ ਨੂੰ ਮਿਲਿਆ ਵਾ, ਤੁਸੀਂ ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ ਪਹਿਲਾਂ ਤਾਂ, ਕਿਉਂਕਿ ਕਿਸਾਨ ਸਿਰਫ ਆਪਣੀ ਮੰਗ ਨੂੰ ਲੈ ਕੇ ਆਏ ਨੇ।
ਜੀ। ਹੂੰ ਹੂੰ ਬਿਲਕੁਲ ਜੀ ਬਿਲਕੁਲ, ਉਹੀ ਹੈ ਵੀ ਇਹ ਤਾਂ ਇੰਨੇ ਸ਼ਾਂਤਮਈ ਢੰਗ ਦੇ ਨਾਲ, ਕੋਈ ਇਹ ਥੋੜਾ ਵੀ ਕਿਸੇ ਦੇਸ਼ ਨੇ ਤੁਹਾਡੇ ਉੱਤੇ ਹਮਲਾ ਕਰਤਾ। ਸੋ ਇੰਨੇ ਪਿਆਰ ਦੇ ਨਾਲ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਨੇ, ਇਹ ਤਾਂ ਬਹੁਤ ਹੀ ਅਣਮਨੁੱਖੀ ਵਿਵਹਾਰ ਹੈਗਾ ਜੀ। ਪਰ ਮੈਂ ਇਹ ਵੀ ਹੈ ਵੀ ਕਿਸਾਨਾਂ ਨਾਲ ਹੀ ਇਦਾਂ ਕਿਉਂ ਹੁੰਦਾ? ਮਰਾਠਾ ਅੰਦੋਲਨ ਹੋਇਆ ਸੀਗਾ ਜੀ, ਉੱਥੇ ਉਹਨਾਂ ਨੇ ਆਪਣੇ ਹੱਕਾਂ ਦੇ ਲਈ ਹੈ ਨਾ, ਆਪਣੇ ਰਿਜ਼ਰਵੇਸ਼ਨ ਦੇ ਲਈ ਉਹਨਾਂ ਨੇ ਅੰਦੋਲਨ ਕੀਤਾ ਸੀ, ਕਿੰਨੇ ਬਹੁਤ ਇਕੱਠੇ ਹੋਏ ਸੀਗੇ ਹਨਾ ਜੀ, ਪਰ ਉਹਦੇ ਖਿਲਾਫ ਕਦੇ ਵੀ ਕੋਈ ਆਏ ਨਹੀਂ ਵੀ ਬੈਰੀਕੇਡ ਲਾਤੇ, ਕਦੇ ਕੋਈ ਉੱਥੇ ਨੀਲਾਂ ਉਹ ਕਿੱਲਾਂ ਸਿੱਟਤੀਆਂ। ਆ ਹੁਣ ਹੀ ਲਖਨਊ ਦੇ ਵਿੱਚ ਪੇਪਰ ਲੀਕ ਹੋਇਆ, ਉੱਥੇ ਵੀ ਕਿੰਨੇ ਲੱਖਾਂ ਦੀ ਗਿਣਤੀ 'ਚ ਵਿਦਿਆਰਥੀ ਨੇ, ਉੱਥੇ ਕਿਹੜੀਆਂ ਫੋਰਸਾਂ ਲਾਤੀਆਂ। ਇਹ ਕਿਸਾਨਾਂ ਦੇ ਨਾਲ ਹੀ ਪਤਾ ਨਹੀਂ ਕਿਉਂ ਕਰਦੇ ਨੇ ਜੀ।
ਅੱਛਾ, ਪਿਛਲੀ ਵਾਰ ਦੀ ਜੇ ਗੱਲ ਕਰੀਏ, ਕਿਸਾਨਾਂ ਨਾਲ ਜਦੋਂ ਵੀ ਗੱਲਬਾਤ ਕਰਦੇ ਆ, ਉਹ ਕਹਿੰਦੇ ਜੀ ਪਿਛਲੀ ਵਾਰ ਸਾਡੀ ਮੰਗ ਮੰਨੀ ਗਈ ਸੀਗੀ, ਐਮਐਸਪੀ ਦਾ ਜਿਹੜਾ ਮੁੱਦਾ ਵਾ ਜਾਂ ਮਸਲਾ ਵਾ, ਉਹ ਪਿਛਲੀ ਵਾਰ ਕਾਨੂੰਨ ਰੱਦ ਕਰਾਉਣੇ ਤੇ ਐਮਐਸਪੀ ਦਾ ਕਾਨੂੰਨ ਬਣਾਉਣਾ ਦੋਵੇਂ ਇਕੱਠੇ ਸੀਗੇ ਤੇ ਉਸ ਨੂੰ ਲੈ ਕੇ ਗੱਲਬਾਤ ਹੁੰਦੀ ਆ, ਕਿਸਾਨ ਉੱਥੋਂ ਧਰਨਾ ਖਤਮ ਕਰਕੇ ਵਾਪਸ ਆਉਂਦੇ ਆ ਤੇ ਇਹੀ ਕਿਹਾ ਗਿਆ ਸੀ ਕਿ ਜਲਦ ਹੁਣ ਇਹਦਾ ਵੀ ਜਿਹੜਾ ਕਾਨੂੰਨ ਆ ਉਹ ਬਣ ਜਾਏਗਾ, ਪਰ ਤਕਰੀਬਨ 2 ਸਾਲ ਉਸ ਤੋਂ ਬਾਅਦ ਵੀ ਲੰਘ ਗਿਆ।
ਜੀ। ਜੀ ਜੀ ਜੀ। ਨਹੀਂ, ਬਿਲਕੁਲ ਉਹੀ ਗੱਲ ਹੈ ਨਾ ਜੀ, ਜਿਵੇਂ ਮੈਂ ਹੁਣ ਇੰਟਰਵਿਊ ਦੇਖ ਰਿਹਾ ਸੀਗਾ ਆਪਣੇ ਖੇਤੀਬਾੜੀ ਮੰਤਰੀ ਹੈ ਨਾ ਜੀ, ਮੁੰਡਾ ਸਾਹਿਬ, ਅਰਜੁਨ ਮੁੰਡਾ ਜੀ ਸ਼ਾਇਦ ਉਹਨਾਂ ਦਾ ਇਹੀ ਨਾਮ ਹੈ ਨਾ, ਉਹ ਕਹਿ ਰਹੇ ਸੀ ਵੀ ਸ਼ਾਂਤੀ ਕੇ ਸਾਥ ਵਿਚਾਰ ਵਿਮਰਸ਼ ਕੀਜੀਏ, ਬਾਤਚੀਤ ਕੀਜੀਏ। ਤਾਂ ਹੁਣ ਜੇ 3 ਸਾਲ ਤਾਂ ਹੋ ਗਏ, ਵੀ ਕਿੰਨੀ ਦੇਰ ਚਾਹੀਦੀ ਹੈ ਗੱਲਬਾਤ ਕਰਨ ਨੂੰ, ਹੈ ਨਾ? ਸੋ ਜੇ ਉਹ ਗੱਲਾਂ ਬਾਤਾਂ ਦੇ ਰਾਹੀਂ ਚੀਜ਼ਾਂ ਪੂਰੀਆਂ ਨਹੀਂ ਹੁੰਦਾ ਤਾਂ ਮਜਬੂਰਨ ਕਿਸਾਨ ਨੂੰ ਇੱਥੇ ਆਉਣਾ ਪੈਂਦਾ ਜੀ। ਸੋ ਸਰਕਾਰ ਅੱਗੇ ਬੇਨਤੀ ਹੈ ਜੀ ਵੀ ਕਿਸੇ ਤਰੀਕੇ ਦੇ ਨਾਲ ਮੇਲ ਜੋਲ ਕਰਕੇ ਵੀ ਇਹ ਮੰਗਾਂ ਮੰਨ ਲੈਣ, ਕਾਨੂੰਨ ਬਣ ਜੇ ਜੀ, ਤਾਂ ਕਿ ਸਾਰੇ ਦੇਸ਼ ਦੇ ਵਿੱਚ ਇੱਕ ਵਧੀਆ ਕਿਸਾਨ ਖੁਸ਼ਹਾਲ ਰਹਿ ਸਕੇ।
ਵੀਰੇ, ਜਿਸ ਤਰੀਕੇ ਕਿਸਾਨ ਅੱਜ 12ਵੇਂ ਦਿਨ ਲਗਾਤਾਰ ਡਟੇ ਹੋਏ ਆ, ਜਜ਼ਬਾ ਤੇ ਜਿਹੜਾ ਇੱਥੇ ਹੌਸਲਾ ਇਹਨਾਂ ਦਾ ਦੇਖਣ ਨੂੰ ਮਿਲਿਆ, ਤੁਸੀਂ ਵੀ ਲਗਾਤਾਰ ਕਿਸਾਨਾਂ ਨਾਲ ਵਿਚਰਦੇ ਰਹਿੰਦੇ ਹੋ, ਗੱਲਬਾਤ ਕਰਦੇ ਰਹਿੰਦੇ ਹੋ, ਇਸ ਹੌਸਲੇ ਦੇ ਬਾਰੇ, ਜਜ਼ਬੇ ਦੇ ਬਾਰੇ ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਵਿਚਾਰ ਦੇਣਾ ਇਹਦੇ ਬਾਰੇ?
ਨਹੀਂ, ਜਜ਼ਬਾ ਤਾਂ ਜੀ ਹਮੇਸ਼ਾ ਆਪਣੀ ਕੌਮ ਦਾ ਜੀ ਬੁਲੰਦੀਆਂ ਦੇ ਉੱਤੇ ਰਹਿੰਦਾ, ਬਲਕਿ ਜਿੰਨੇ ਇਹ ਇਹੋ ਜਿਹੀਆਂ ਚੀਜ਼ਾਂ ਕਰਨਗੀਆਂ ਓਡੇ ਸਾਡੇ ਜਜ਼ਬੇ ਨੂੰ ਹੋਰ ਮਜ਼ਬੂਤੀ ਮਿਲੂਗੀ। ਸੋ ਪੰਜਾਬੀਆਂ ਦਾ ਜਜ਼ਬਾ ਤਾਂ ਸ਼ੁਰੂ ਤੋਂ ਹੀ ਜਾਣਿਆ ਜਾਂਦਾ ਹੈ, ਕਿਤੇ ਕੋਈ ਕਮੀ ਨਹੀਂ।
ਬਿਲਕੁਲ ਜੀ, ਇੱਕ ਮਿੰਟ ਲੰਘ ਲੈਣ। ਅੱਛਾ ਵੀਰੇ, ਇੱਕ ਜਾਂਦੇ ਜਾਂਦੇ ਮੈਂ ਤੁਹਾਡੇ ਤੋਂ ਹੋਰ ਚੀਜ਼ ਪੁੱਛਣਾ ਚਾਹੁੰਦਾ ਵਾਂ, ਤੁਸੀਂ ਇੱਥੇ ਕਿਸ ਤਰੀਕੇ ਦਾ ਸਹਿਯੋਗ ਦੇ ਰਹੇ ਹੋ ਜਾਂ ਤੁਸੀਂ ਇੱਥੇ ਪ੍ਰਦਰਸ਼ਨ ਵਿੱਚ ਅੱਜ ਪਹੁੰਚੇ ਹੋ ਜਿਵੇਂ, ਤਾਂ ਕਿਸ ਤਰੀਕੇ ਦਾ ਸਹਿਯੋਗ ਤੁਹਾਡਾ ਰਹਿਣ ਵਾਲਾ ਇੱਥੇ?
ਜੀ ਜੀ, ਸਹਿਯੋਗ ਤਾਂ ਜੀ ਇੱਕ ਤਾਂ ਦੇਖੋ ਆਪਣੇ ਮਾਰਚ ਨਿਕਲ ਰਹੀ ਹੈ ਕਿ ਸ਼ੁਭ ਕਰਮ ਉਹਨਾਂ ਦੇ ਜੋ ਵੀ ਮਤਲਬ ਦੁਖਦਾਈ ਘਟਨਾ ਵਾਪਰੀ ਹੈ ਨਾ ਜੀ, ਸੋ ਪ੍ਰਮਾਤਮਾ ਇਦਾਂ ਦੀ ਹੋਰ ਕੋਈ ਘਟਨਾ ਨਾ ਵਾਪਰੇ ਜੀ, ਇਹੀ ਅਰਦਾਸ ਹੈ ਪ੍ਰਮਾਤਮਾ ਅੱਗੇ। ਬਾਕੀ ਇਹ ਜੀ ਮੌਕੇ ਦੇ ਉੱਤੇ ਆ ਕੇ ਜਿੰਨਾ ਕੁ ਆਪਣੇ ਵੱਲੋਂ ਸਹਿਯੋਗ ਦੇ ਹੋ ਸਕਦਾ ਜੀ, ਸੋ ਦੇਖ ਕੇ ਕਈ ਵਾਰੀ ਮੈਨੂੰ ਇਹ ਵੀ ਹੈ ਵੀ ਹੋਰ ਆਪਣੇ ਕਲਾਕਾਰ ਭੈਣ ਭਰਾ ਜਿਹੜੇ ਹੈਗੇ ਨੇ ਜੀ, ਵੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਸਕਣ ਚੰਗੀ ਗੱਲ ਹੈ ਜੀ।
ਜੀ ਧੰਨਵਾਦ ਵੀਰੇ, ਤੁਸੀਂ ਇੱਥੇ ਪਹੁੰਚੇ ਹੋ ਜੀ। ਪਿਛਲੇ ਵਾਰ ਵੀ ਤੁਸੀਂ ਬੜਾ ਸਾਥ ਦਿੱਤਾ, ਇਸ ਵਾਰ ਵੀ ਪਹੁੰਚੇ, ਕਿਉਂਕਿ ਇਸ ਦੇ ਨਾਲ ਕਿਸਾਨ ਜਿਹੜੇ ਨੌਜਵਾਨ ਨੇ ਉਹਨਾਂ ਦਾ ਵੀ ਬੜਾ ਹੌਸਲਾ ਵੱਧਦਾ ਵਾ, ਕਿਉਂਕਿ ਬੜੇ ਕਲਾਕਾਰਾਂ ਨੂੰ ਲੈ ਕੇ ਵੀ ਸਵਾਲ ਜਿਹੜੇ ਉੱਠ ਰਹੇ ਸੀ।
ਜੀ ਜੀ ਜੀ
ਅਮਿਤੋਜ ਮਾਨ ਬਾਈ ਜੀ ਪਹੁੰਚੇ ਪਿਛਲੇ ਦਿਨ, ਅਸੀਂ ਉਹਨਾਂ ਨਾਲ ਗੱਲ ਕੀਤੀ, ਬਾਈ ਕਹਿੰਦਾ ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕੋ, ਸਾਰੇ ਆ ਜਾਣੇ ਆ।
ਜੀ ਜੀ, ਆ ਜਾਣਗੇ ਜੀ, ਬਿਲਕੁਲ ਆ ਜਾਣਗੇ। ਤੇ ਬਾਕੀ ਸਾਰਿਆਂ ਦਾ ਜੀ ਧੰਨਵਾਦ ਹੈ, ਤੇ ਇਹ ਵੀ ਸੁੱਖ ਸ਼ਾਂਤੀ ਦੇ ਨਾਲ ਸਾਰੇ ਆਪਾਂ ਆਪਣੀ ਇਹ ਮੁਹਿੰਮ ਨੂੰ ਅੱਗੇ ਲੈ ਕੇ ਜਾਈਏ।